ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਟੋੜੀ ਮਹੱਲਾ ਪੰਜਵਾ ਹਰ ਹਰ ਚਰਨਾਂ ਸਾਹਿਬੀ ਸਤ ਗੁਰ ਆਪਣਾ ਕਾਰਤ ਸਫਲ ਰਮਾਈ ਹਰ ਹਰ ਤਰਨ ਰਦਾ ਉਰ ਧਾਰੇ ਸੇ ਮਨ ਸੁਆਮੀ ਸਤ ਗੁਰ ਆਪਣਾ ਕਾਰਤ ਪ੍ਰਦਾਨ ਪੂਜਾ ਪਰਮੇਸ਼ਰ ਹਰ ਕੀਰਤ ਤਤ ਵਿਚਾਰੇ ਗੁਣ ਗਾਵਤ ਅਤਲ ਸੁਖ ਪਾਇਆ ਠਾਕੁਰ ਅਗਮ ਅਪਾਰੇ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ ਦੇਨ ਕਾ ਬਹੁਰ ਕਟਨਾ ਵਿਚਾਰੇ ਨਾਮ ਤਨ ਸੋਨ ਜਪ ਜਪ ਜੀਵਾ ਹਰ ਨਾਨਕ ਕੰਠਮਧਾਰੇ ਜੋ ਜਨ ਬਾਰ ਬ੍ਰਹਮ ਆਪਣੇ ਕੀਨੇ ਤਾ ਬਹੁਤ ਕਠਨਾ ਵਿਚਾਰੇ ਨਾਮ ਤਨ ਸੋਹ ਜਪ ਜਪਦੀਵਾ ਹਾਏ ਨਾਨਕ ਕੰਠ ਮਧਾਰੇ ਵਾਹਿਗੁਰੂ ਜੀ ਦਾ ਹਾਲਸਾ ਵਾਹਿਗੁਰੂ ਜੀ ਕੀ ਫਤਿਹ ਟੋਡੇ ਮਹੱਲਾ ਪੰਜਵਾ ਹਰ ਹਰ ਚਰਨ ਰਿਦੈ ਔਰ ਧਾਰੇ ਸਿਮਰ ਸੁਆਮੀ ਸਤਗੁਰ ਅਪਨਾ ਕਾਰਜ ਸਫਲ ਹਮਾਰੇ ਬੁਰੂ ਰੂਪੂ ਪਿਆਰੀ ਸਾ ਸੰਗਤ ਜੀਓ ਅੱਜ ਦਾ ਇਹ ਪਾਵਨ ਮੁਖਵਾਕ ਪੰਜਵੇਂ ਪਾਤਸ਼ਾਹ ਸਹੀਦਾ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਿਤਾ ਮਹਾਰਾਜ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਟੋਡੀ ਰਾਗ ਦੇ ਅੰਦਰ ਹੈ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਂ ਦੇ ਪਾਵਨ ਪਵਿੱਤਰ ਅੰਗ 718 ਦੇ ਉੱਤੇ ਸੁਭਾਏ ਮਾਨ ਹੈ ਸਤਗੁਰੂ ਕਿਰਪਾ ਕਰਾਂ ਸਤਗੁਰਾਂ ਦਾ ਸ਼ਬਦ ਸਾਡੇ ਹਿਰਦਿਆਂ ਅੰਦਰ ਵਸੇ ਆਵੇ ਆਵੇ ਆ ਸਤਗੁਰੂ ਸੱਚੇ ਪਾਤਸ਼ਾਹ ਆਪਣੇ ਦਰਤੇ ਪ੍ਰਵਾਨ ਕਰ ਲੈਣ ਸਤਗੁਰੂ ਸਾਰਿਆਂ ਨੂੰ ਨਾਮ ਦੀ ਦਾਤ ਚੜ੍ਹਦੀ ਕਲਾ ਬਖਸ਼ਣ ਜੀ ਹੋਈਏ ਬੇਅੰਤ ਬੁਲਾਂ ਦੀ ਕਿਮਾ ਗਜਬਜ ਕੇ ਫਤਹਿ ਬੁਲਾਓ ਵਾਹੇ ਗੁਰਜੀਕਾ ਖਾਲਸਾ ਵਾਹੇ ਗੁਰਜੀ ਕੀ ਫਤਹਿ